ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੇ ਬਚਪਨ ਦੇ ਨਿਰਾਲੇ ਕੌਤਕ। ਬਚਪਨ ਹਰ ਬਾਲਕ ਦਾ ਸ਼ਾਹੀ ਜੀਵਨ ਹੁੰਦਾ, ਪਰ ਕਈ ਮਹਾਂਪੁਰਖਾਂ ਦਾ ਬਚਪਨ ਜੀਵਨ ਤਾਂ ਬਹੁਤ ਹੀ ਵਿਸਮਾਦ ਕਰਨ ਵਾਲਾ ਹੁੰਦਾ। ਸਮਾਂ ਆਪਣੀ ਇਕਸਾਰਤਾ ਵਾਲੀ ਮਧੁਰ ਚਾਲ ਨਾਲ ਤੁਰਿਆ ਗਿਆ। ਜਿਉਂ-ਜਿਉਂ ਸਮਾਂ ਅੱਗੇ ਤੁਰਿਆ, ਤਿਉਂ-ਤਿਉਂ ਸਾਹਿਬਜ਼ਾਦੇ ਗੁਰੂ ਗੋਬਿੰਦ ਰਾਏ ਜੀ ਵੱਡੇ ਹੁੰਦੇ ਗਏ। ਪਹਿਲਾਂ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਅਤੇ ਦਾਸੀਆਂ ਦੀਆਂ ਗੋਦਾਂ ਵਿੱਚ ਤੇ ਉਹਨਾਂ ਦੇ ਪ੍ਰੀਤ ਥਰਥਰਾਂਦੇ ਹੱਥਾਂ ਉੱਪਰ ਖੇਡੇ। ਫਿਰ ਸਾਫ਼ ਸੁਥਰੇ ਗਲੀਚਿਆਂ ਵਾਲੇ ਫਰਸ਼ ਉੱਪਰ ਰਿੜ੍ਹਨ ਲੱਗੇ। ਰਿੜ੍ਹਦੇ-ਰਿੜ੍ਹਦੇ ਹੀ ਉੱਠ ਕੇ ਖਲੋਣ ਲੱਗੇ। 1 ਸਾਲ ਦੇ ਹੋ ਗਏ। ਮਾਤਾ ਜੀ ਨੇ ਖੁਸ਼ੀਆਂ ਕੀਤੀਆਂ, ਪੁੰਨ ਦਾਨ ਕੀਤੇ। ਤੋਤਲੀ ਜੀਭ ਨਾਲ ਮਿੱਠੇ ਬਚਨ ਕਰਨ ਲੱਗੇ। ਜਿਹੜਾ ਮੱਥੇ ਲੱਗਦਾ ਅਤੇ ਜੋ ਦਰਸ਼ਨ ਪਾਉਂਦਾ ਤੇ ਬਚਨ ਸੁਣਦਾ, ਉਹ ਹੀ ਨਿਹਾਲ ਹੋ ਜਾਂਦਾ। ਉਸ ਦੇ ਪਾਪੀ ਜਿਊੜੇ ਦੇ ਸਾਰੇ ਪਾਪ ਇਉਂ ਕੱਟੇ ਜਾਂਦੇ, ਜਿਵੇਂ ਤੇਜ਼ ਕਰਦ ਚਾਕੂ ਨਾਲ ਖਰਬੂਜ਼ਾ ਕੱਟਿਆ ਜਾਂਦਾ। ਸੂਰਜ ਚੜ੍ਹਨ ਤੋਂ ਪਹਿਲਾਂ ਹੀ ਜਗਿਆਸੂ ਸ਼ਰਧਾਲੂ ਸਿੱਖ ਅਤੇ ਮਾਈਆਂ ਬੀਬੀਆਂ ਧਰਮਸ਼ਾਲਾ ਦੇ ਬੂਹੇ ਅੱਗੇ ਆ ਕੇ ਖਲੋਂਦੀਆਂ ਕਿ ਸਾਹਿਬਾਂ ਦੇ ਕਿਵੇਂ ਨਾ ਕਿਵੇਂ ਦਰਸ਼ਨ ਹੋ ਜਾਣ। ਜੇ ਰੋਗੀ ਨੇ ਦੀਦਾਰ ਪਾਇਆ ਤਾਂ ਉਹ ਅਰੋਗ ਹੋ ਗਿਆ, ਜੇ ਜੋਗੀ ਨੇ ਦਰਸ਼ਨ ਕੀਤੇ ਤਾਂ ਉਹ ਮੁਕਤ ਹੋ ਗਿਆ ਤੇ ਜੇ ਭੋਗੀ ਨੇ ਦਾਤੇ ਨੂੰ ਦੇਖਿਆ ਤਾਂ ਉਹ ਭਗਤ ਹੋ ਗਿਆ। ਮਮਤਾ ਕੁੱਠੀਆਂ ਮਾਵਾਂ ਆਪਣੇ ਪੁੱਤਰਾਂ ਨੂੰ ਕੁੱਛੜ ਚੁੱਕੀ ਇਸ ਤਰ੍ਹਾਂ ਨੱਠੀਆਂ ਆਉਂਦੀਆਂ, ਜਿਵੇਂ ਗਊ ਹਰੇ ਪੱਠਿਆਂ 'ਤੇ ਵੱਛੇ ਵੱਲ ਜਾਂਦੀ ਹੈ। ਉਹ ਆਪਣੇ ਪੁੱਤਰਾਂ ਸਮੇਤ ਬਾਲ ਗੁਰੂ ਜੀ ਦੇ ਦਰਸ਼ਨ ਦੀਦਾਰ ਕਰਦੀਆਂ ਸਨ। ਸੱਤਾਵਾਦੀ ਸਤਿਗੁਰੂ ਜੀ ਦੇ ਮੁਖੋਂ ਜੋ ਬਚਨ ਨਿਕਲਦਾ, ਉਹ ਸੱਤ ਹੁੰਦਾ। ਜੇ ਕਿਸੇ ਨੂੰ ਆਖਦੇ ਤੂੰ ਧਨੀ ਹੈ, ਤਾਂ ਉਹ ਦੌਲਤਮੰਦ ਹੋ ਜਾਂਦਾ। ਕਿਸੇ ਨੂੰ ਕਹਿੰਦੇ ਕਿ ਤੂੰ ਭਗਤ ਹੈ, ਤਾਂ ਉਹ ਸੱਚਮੁੱਚ ਭਗਤੀ ਕਰਨ ਲੱਗ ਪੈਂਦਾ। ਜੋਤਸ਼ੀ ਤੇ ਵੈਦਾਂ ਦੇ ਘਰਾਂ ਦੀ ਤਰ੍ਹਾਂ ਮਾਤਾ ਗੁਜਰੀ ਦੇ ਘਰ ਅੱਗੇ ਵੀ ਸਵੇਰ ਤੋਂ ਸ਼ਾਮ ਤੱਕ ਭੀੜ ਲੱਗੀ ਰਹਿੰਦੀ। ਸੁਗੰਧੀ ਵਾਂਗ ਇੱਕ ਖ਼ਬਰ ਸਾਰੇ ਪਟਨੇ ਵਿੱਚ ਖਿੱਲਰ ਗਈ ਕਿ ਪਟਨੇ ਦੇ ਸਾਲਸ ਰਾਏ ਦੀ ਧਰਮਸ਼ਾਲਾ ਵਿੱਚ ਮਰਦ ਦੇਸ਼ ਪੰਜਾਬ ਤੋਂ ਆਏ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਐਸੇ ਬਾਲਕ ਨੇ ਜਨਮ ਲਿਆ ਹੈ, ਜੋ ਬਚਪਨ ਤੋਂ ਹੀ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ।
ਇਹ ਕਨਸੋਅ ਇੱਕ ਐਸੀ ਮਮਤਾ ਨੇ ਸੁਣੀ, ਜਿਹਦਾ ਪੁੱਤਰ ਚੰਦਰੇ ਤਾਪ ਨਾਲ ਰੋਗੀ ਸੀ। 10 ਸਾਲ ਦੇ ਬੱਚੇ ਦਾ ਲਹੂ ਤਾਪ ਨੇ ਇਸ ਤਰ੍ਹਾਂ ਪੀ ਲਿਆ ਸੀ, ਜਿਵੇਂ ਜੇਠ ਦੇ ਦਿਨਾਂ ਦਾ ਰਾਹੀ ਠੰਡੇ ਜਲ ਦੀ ਸਾਰੀ ਮਸ਼ਕ ਪੀ ਜਾਂਦਾ ਹੈ। ਲਹੂ ਪੀ ਕੇ ਬੱਚੇ ਨੂੰ ਹੱਡੀਆਂ ਦੀ ਮੁੱਠ ਕਰਕੇ ਵੀ ਤਾਪ ਉਸ ਦਾ ਪਿੱਛਾ ਨਹੀਂ ਸੀ ਛੱਡਦਾ। ਨੈਣਾਂ ਵਿੱਚ ਅੱਥਰੂ ਅਤੇ ਦਿਲ ਵਿੱਚ ਸ਼ਰਧਾ ਰੱਖ ਕੇ ਉਹ ਮਾਤਾ ਆਪਣੇ ਬੱਚੇ ਨੂੰ ਲੈ ਆਈ। ਉਸ ਨੇ ਪੁੱਤਰ ਦਾ ਮੰਜਾ ਧਰਮਸ਼ਾਲਾ ਦੇ ਬਾਹਰ ਰੱਖ ਦਿੱਤਾ। ਉਹ ਉਡੀਕ ਕਰਨ ਲੱਗੀ ਕਿ ਜਿਵੇਂ ਧਰਮਸ਼ਾਲਾ ਦਾ ਬੂਹਾ ਖੁੱਲ੍ਹਦਾ ਤੇ ਨੇੜੇ ਕਦੋਂ ਮਾਲਕ ਰੂਪ ਗੁਰੂ ਗੋਬਿੰਦ ਸਿੰਘ ਰਾਏ ਜੀ ਬਾਹਰ ਆਉਂਦੇ ਹਨ। ਜਿਉਂ ਹੀ ਬਾਹਰ ਆਉਣਗੇ, ਤਿਉਂ ਹੀ ਉਹ ਬੇਨਤੀ ਕਰੇਗੀ, ਪੁੱਤਰ ਵਾਸਤੇ ਜੀਵਨ ਦਾਨ ਮੰਗੇਗੀ। ਸੂਰਜ ਚੜ੍ਹਨ ਦੇ ਨਾਲ ਹੀ ਧਰਮਸ਼ਾਲਾ ਦਾ ਦਰਵਾਜ਼ਾ ਖੁੱਲ੍ਹਿਆ। ਦਰਵਾਜ਼ੇ ਦੇ ਖੁੱਲ੍ਹਣ ਪਿੱਛੋਂ ਦਾਸੀ ਵੀ ਉਂਗਲੀ ਲਾ ਕੇ ਮਿਹਰਾਂ ਦੇ ਦਾਤੇ ਬਾਹਰ ਆਏ ਤੇ ਉਹਨਾਂ ਨੇ ਗੰਗਾ ਕਿਨਾਰੇ ਫਿਰਨ ਵਾਸਤੇ ਜਾਣਾ ਸੀ। ਸਾਹਿਬ ਨੂੰ ਦੇਖ ਕੇ ਬਿਮਾਰ ਬੱਚੇ ਦੀ ਮਾਤਾ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਹੇ ਦਾਤਾ, ਮਿਹਰ ਕਰੋ, ਕਿਰਪਾ ਦ੍ਰਿਸ਼ਟੀ ਨਾਲ ਮੇਰੇ ਬੱਚੇ ਨੂੰ ਅਰੋਗਤਾ ਬਖਸ਼ੋ। ਦੇਖੋ ਕਿਵੇਂ ਮੌਤ ਨਾਲ ਘੁਲ ਰਿਹਾ ਹੈ, ਨਿਰਾ ਹੱਡੀਆਂ ਦੀ ਮੁੱਠ ਰਹਿ ਗਿਆ ਹੈ। ਕਰੋ ਕਿਰਪਾ। ਇਹ ਇੱਕ ਤੁਸਾਂ ਦਾ ਹੀ ਆਸਰਾ ਹੈ, ਹੋਰ ਸਾਰੇ ਆਸਰੇ ਟੁੱਟ ਗਏ ਹਨ, ਦਇਆ ਕਰੋ। ਮੂੰਹ ਵਿੱਚ ਘਾਹ ਲੈ ਕੇ ਬੇਨਤੀ ਕਰ ਰਹੀ ਸੀ, ਆਪ ਸਰਬ ਕਲਾ ਸੰਪੂਰਨ ਦਾਤਾ ਹੋ, ਦਇਆ ਦੇ ਸਾਗਰ ਹੋ। ਸਾਹਿਬ ਰੁਕ ਗਏ। ਇੱਕ ਮਾਤਾ ਦੇ ਅੱਥਰੂ ਨਾ ਦੇਖ ਸਕੇ। ਉਹਦੇ ਹਿਰਦੇ ਦੀ ਪੁਕਾਰ ਨੂੰ ਸੁਣ ਕੇ ਤੇ ਮੰਜੀ ਦੇ ਲਾਗੇ ਹੋ ਕੇ ਬਚਨ ਕੀਤਾ, ਹੇ ਮਾਤਾ, ਧੀਰਜ ਕਰ, ਤੇਰਾ ਪੁੱਤਰ ਰਾਜ਼ੀ ਹੈ, ਇਸ ਦੀ ਉਮਰ ਵੱਡੀ ਏ। ਇਹ ਬਚਨ ਕਰਕੇ ਸਾਹਿਬ ਮੁਸਕਰਾਏ ਹੋਏ ਅੱਗੇ ਨਿਕਲ ਗਏ। ਸਤਿਗੁਰੂ ਜੀ ਦਾ ਬਚਨ ਸੁਣ ਕੇ ਮਾਤਾ ਨੂੰ ਹੌਸਲਾ ਹੋਇਆ। ਉਸ ਨੇ ਬੱਚੇ ਦੀ ਮੰਜੀ ਚੁਕਵਾਈ ਤੇ ਘਰ ਲੈ ਆਈ। ਪੂਰੇ 15 ਦਿਨਾਂ ਪਿੱਛੋਂ ਬੱਚਾ ਤੁਰਨ ਫਿਰਨ ਲੱਗ ਪਿਆ। ਹੌਲੀ ਹੌਲੀ ਨੌ ਬਰ ਨੌ ਹੋ ਗਿਆ। ਖੁਸ਼ੀਆਂ ਕੀਤੀਆਂ। ਬਹੁਤ ਸਾਰਾ ਧਨ ਪਦਾਰਥ ਲੈ ਕੇ ਮਾਤਾ ਗੁਜਰੀ ਜੀ ਪਾਸ ਆਈ। ਮਾਤਾ ਜੀ ਨੂੰ ਅਤੇ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਨੂੰ ਮੱਥਾ ਟੇਕਿਆ। ਬੱਚੇ ਨੂੰ ਮੱਥਾ ਟਿਕਾਇਆ ਤੇ ਨਿਹਾਲ ਨਿਹਾਲ ਹੋ ਗਏ। ਉਹਦਾ ਪੁੱਤਰ ਬਹੁਤ ਵੱਡੀ ਉਮਰ ਵਾਲਾ ਹੋਇਆ।
ਇਸ ਤਰ੍ਹਾਂ ਦਾਤੇ ਨੇ ਹਜ਼ਾਰਾਂ ਨੂੰ ਤਾਰਿਆ। ਸਮਾਂ ਬੀਤਦਾ ਗਿਆ। ਸਤਿਗੁਰੂ ਗੁਰੂ ਗੋਬਿੰਦ ਰਾਏ ਜੀ ਸੁੰਦਰ ਬਸਤਰ, ਗਹਿਣੇ ਤੇ ਨਿੱਕੇ ਨਿੱਕੇ ਪੈਰੀਂ ਮੋਜੇ ਪਹਿਨ ਕੇ ਠਮਕ ਠਮਕ ਕਰਦੇ ਹੋਏ ਬੱਚਿਆਂ ਨਾਲ ਖੇਡਣ ਜਾਣ ਲੱਗੇ। ਮਨਮੋਹਣੇ ਮਨ ਹਰ ਪਾਸੇ ਸਤਿਕਾਰੇ ਜਾਣ ਲੱਗੇ। ਹਾਣੀ ਬਾਲ ਉਹਨਾਂ ਨੂੰ ਆਪਣਾ ਸਰਦਾਰ ਸਮਝਦੇ ਸਨ। ਖੇਡਾਂ ਦਾ ਢੰਗ ਬਚਪਨ ਤੋਂ ਹੀ ਨਿਰਾਲਾ ਸੀ। ਬਸ ਬਸਤਰ, ਵਿੱਦਿਆ ਸਿੱਖਣ ਤੇ ਯੁੱਧ ਕਰਨ ਦੇ ਸਾਰੇ ਪੈਂਤੜੇ ਆਉਂਦੇ ਸਨ। ਸਾਰੇ ਬੱਚਿਆਂ ਨੂੰ ਦੋਹਾਂ ਟੋਲੀਆਂ ਵਿੱਚ ਵੰਡ ਲੈਂਦੇ ਤੇ ਫੇਰ ਫਰਜ਼ੀ ਲੜਾਈ ਲੜਦੇ ਦੇਖਦੇ। ਉਸ ਸਮੇਂ ਪਟਨੇ ਦਾ ਹਾਕਮ ਮੁਸਲਮਾਨ ਨਵਾਬ ਸੀ। ਉਹ ਨਵਾਬ ਜਦੋਂ ਆਪਣੇ ਮਹਿਲਾਂ ਵਿੱਚੋਂ ਬਾਹਰ ਆਉਂਦਾ ਤਾਂ ਉਹਦੇ ਨਾਲ ਬਹੁਤ ਸਾਰੇ ਅਹਿਲਕਾਰ ਤੇ ਨੌਕਰ ਚਾਕਰ ਹੁੰਦੇ। ਸਾਰੇ ਸ਼ਹਿਰ ਦੇ ਨਰ ਨਾਰੀ, ਬਾਲ ਬੁੱਢੇ ਉਹਨੂੰ ਝੁਕ ਝੁਕ ਕੇ ਸਲਾਮਾਂ ਕਰਦੇ। ਜਿਨ੍ਹਾਂ ਨੇ ਕੋਈ ਫਰਿਆਦ ਕਰਨੀ ਹੁੰਦੀ, ਉਹ ਤਾਂ ਰਾਹ ਵਿੱਚ ਲੇਟ ਹੀ ਜਾਂਦੇ। ਇਹ ਰਿਵਾਜ ਤੁਰਿਆ ਆਉਂਦਾ ਸੀ ਕਿ ਜੇਕਰ ਕਿਸੇ ਨਾ ਕਿਸੇ ਕਾਰਨ ਕੋਈ ਨਵਾਬ ਨੂੰ ਸਲਾਮ ਨਾ ਕਰੇ ਤਾਂ ਉਸ ਦੀ ਜਵਾਬ ਤਲਬੀ ਹੁੰਦੀ ਸੀ। ਕਈਆਂ ਨੂੰ ਬਹੁਤ ਕਰੜੀ ਸਜ਼ਾਵਾਂ ਦਿੱਤੀਆਂ ਜਾਂਦੀਆਂ ਸਨ। ਖਾਸ ਕਰਕੇ ਹਿੰਦੂਆਂ ਨੂੰ ਜ਼ਰੂਰ ਹੀ ਝੁਕ ਕੇ ਸਲਾਮ ਕਰਨਾ ਪੈਂਦਾ। ਮੁਸਲਮਾਨਾਂ ਨਾਲੋਂ ਹਿੰਦੂਆਂ ਉੱਤੇ ਸਖਤੀ ਜ਼ਿਆਦਾ ਸੀ। ਇੱਕ ਦਿਨ ਐਸਾ ਸਬੱਬ ਬਣਿਆ ਕਿ ਨਵਾਬ ਆ ਰਿਹਾ ਸੀ। ਉਹਦੇ ਆਉਣ ਤੋਂ ਪਹਿਲਾਂ ਸਤਿਗੁਰੂ ਜੀ ਆਪਣੇ ਹਾਣੀਆਂ ਅਤੇ ਆਪ ਤੋਂ ਵੱਡੇ ਬਾਲਕਾਂ ਨਾਲ ਖੇਡ ਰਹੇ ਸਨ। ਸਾਹਿਬਾਂ ਨੇ ਜਦੋਂ ਦੇਖਿਆ ਕਿ ਨਵਾਬ ਆ ਰਿਹਾ ਹੈ ਤਾਂ ਸਾਹਿਬਾਂ ਨੇ ਸਾਥੀ ਮੁੰਡਿਆਂ ਨੂੰ ਹੁਕਮ ਦਿੱਤਾ, ਕੋਈ ਨਵਾਬ ਨੂੰ ਸਲਾਮ ਨਾ ਕਰੇ, ਸਗੋਂ ਮਖੌਲ ਕੀਤਾ ਜਾਵੇ। ਅਸੀਂ ਕਿਸੇ ਦੇ ਅਧੀਨ ਨਹੀਂ, ਡਰਿਓ ਨਾ। ਨਵਾਬ ਦੇ ਨੇੜੇ ਆਇਆ। ਉਸਦੇ ਅਹਿਲਕਾਰ ਉਸਦੇ ਅੱਗੇ ਅੱਗੇ ਸਨ। ਉਹ ਸਾਰਿਆਂ ਨੂੰ ਦੱਸੀ ਜਾਂਦੇ ਸਨ, ਨਵਾਬ ਸਾਹਿਬ ਦੀ ਸਵਾਰੀ ਆ ਰਹੀ ਹੈ, ਉੱਠ ਕੇ ਖਲੋ ਜਾਵੋ, ਸਲਾਮ ਕਰੋ। ਅਹਿਲਕਾਰਾਂ ਦੀ ਜ਼ਬਾਨੋਂ ਇਹ ਸ਼ਬਦ ਸੁਣ ਕੇ ਮੁੰਡੇ ਇਕੱਠੇ ਹੋ ਕੇ ਖਲੋ ਗਏ। ਨਵਾਬ ਪੂਰੀ ਸ਼ਾਨ ਨਾਲ ਆ ਰਿਹਾ ਸੀ। ਜਦੋਂ ਬਰੋਬਰ 'ਤੇ ਆਇਆ ਤਾਂ ਹੋਰ ਸਾਰੇ ਸਲਾਮ ਕੀਤੀ, ਪਰ ਮੁੰਡਿਆਂ ਨੇ ਸਲਾਮ ਨਾ ਕੀਤੀ। ਉਹ ਅੱਗੋਂ ਹੱਸਣ ਲੱਗ ਪਏ। ਉਸ ਹਾਸੇ ਨੂੰ ਮਖੌਲ ਸਮਝਿਆ, ਪਰ ਸਤਿਗੁਰੂ ਜੀ ਦੇ ਚਿਹਰੇ ਦਾ ਐਸਾ ਪ੍ਰਭਾਵ ਪਿਆ ਕਿ ਨਵਾਬ ਤੇ ਨਵਾਬ ਦੇ ਅਹਿਲਕਾਰਾਂ ਨੂੰ ਹੌਸਲਾ ਨਾ ਪਿਆ ਕਿ ਉਹ ਕੁਝ ਕਹਿਣ। ਮਨ ਵਿੱਚ ਹੀ ਸੜਦੇ ਕੁੜ੍ਹਦੇ ਅੱਗੇ ਚਲੇ ਗਏ। ਉਸ ਸਮੇਂ ਹਿੰਦੂ ਮਾਪਿਆਂ ਦੇ ਮਨ ਉੱਤੇ ਮੁਗਲ ਰਾਜ ਦਾ ਬੜਾ ਰੋਹਬ ਸੀ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਪੁੱਤਰਾਂ ਨੇ ਅੱਜ ਨਵਾਬ ਸਾਹਿਬ ਨੂੰ ਸਲਾਮ ਨਹੀਂ ਕੀਤੀ ਤੇ ਨਵਾਬ ਦੀ ਕਰੋਪੀ ਦਾ ਸ਼ਿਕਾਰ ਉਹਨਾਂ ਨੂੰ ਹੋਣਾ ਪਵੇਗਾ, ਤਾਂ ਉਹ ਘਬਰਾ ਗਏ। ਹਰ ਇੱਕ ਮਾਂ-ਬਾਪ ਨੇ ਆਪਣੇ ਪੁੱਤਰ ਨੂੰ ਝਿੜਕਿਆ। ਕਈਆਂ ਨੇ ਗੁੱਸੇ ਵਿੱਚ ਆ ਕੇ ਮਾਰਿਆ ਵੀ ਕਿ ਉਸ ਨੇ ਨਵਾਬ ਸਾਹਿਬ ਨੂੰ ਸਲਾਮ ਕਿਉਂ ਨਹੀਂ ਕੀਤਾ। ਪਰ ਮੁੰਡੇ ਅੱਗੋਂ ਉੱਤਰ ਦਿੰਦੇ ਰਹੇ, "ਅਸਾਂ ਨੂੰ ਬਾਬਾ ਜੀ ਸਾਹਿਬਜ਼ਾਦੇ ਨੇ ਰੋਕਿਆ ਸੀ। ਉਹ ਆਖਦੇ ਹਨ, ਤੁਰਕ ਹਾਕਮ ਨੂੰ ਸਲਾਮ ਨਹੀਂ ਕਰਨਾ ਚਾਹੀਦਾ।" ਸੱਚਾਈ ਦੀ ਫਤਿਹ ਹੋਈ। ਹੌਲੀ-ਹੌਲੀ ਅਗਿਆਨੀ ਤੇ ਗੁਲਾਮ ਮਾਪਿਆਂ ਨੂੰ ਪਤਾ ਲੱਗ ਗਿਆ ਕਿ ਉਹ ਗਲਤੀ 'ਤੇ ਹਨ ਤੇ ਉਹਨਾਂ ਦੇ ਮੁੰਡੇ ਸੱਚਾਈ 'ਤੇ ਹਨ। ਸੱਚਮੁੱਚ ਹੀ ਤੁਰਕ ਹਾਕਮ ਨੂੰ ਸਲਾਮ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਜ਼ੁਲਮ ਕਰਦੇ ਹਨ। ਪੰਡਤ ਸ਼ਿਵਦੱਤ ਦੀ ਸਾਖੀ। ਗੰਗਾ ਕਿਨਾਰੇ ਪਟਨੇ ਵਿੱਚ ਅਨੇਕਾਂ ਛੋਟੇ-ਛੋਟੇ ਮੰਦਰ ਸਨ। ਉਹਨਾਂ ਮੰਦਰਾਂ ਦੇ ਵਿੱਚ ਠਾਕੁਰਾਂ ਦੀਆਂ ਮੂਰਤੀਆਂ ਸਨ। ਉਹਨਾਂ ਮੂਰਤੀਆਂ ਦੀ ਪੂਜਾ ਕਰਨ ਵਾਲੇ ਅਨੇਕਾਂ ਪੰਡਤ ਸਨ। ਭੋਲੇ ਲੋਕ ਸਮਝਦੇ ਸਨ ਕਿ ਠਾਕੁਰਾਂ ਦੇ ਪੁਜਾਰੀ ਪੰਡਤਾਂ ਨੇ ਭਗਵਾਨ ਦੇ ਦਰਸ਼ਨ ਕਰ ਲਏ ਹਨ ਤੇ ਇਹ ਕਲਿਆਣ ਪ੍ਰਾਪਤ ਕਰ ਚੁੱਕੇ ਹਨ। ਪਰ ਉਹਨਾਂ ਨੂੰ ਨਾ ਭਗਵਾਨ ਦੇ ਦਰਸ਼ਨ ਹੋਏ ਸਨ ਤੇ ਨਾ ਮਨ ਨੂੰ ਸ਼ਾਂਤੀ ਪ੍ਰਾਪਤ ਹੋਈ ਸੀ। ਉਹ ਤਾਂ ਪੱਥਰਾਂ ਦੀ ਪੂਜਾ ਕਰ ਕਰਕੇ ਮਨ ਨੂੰ ਪੱਥਰ ਬਣਾ ਚੁੱਕੇ ਸਨ। ਐਸੇ ਪੰਡਤਾਂ ਵਿੱਚ ਇੱਕ ਸ਼ਿਵਦੱਤ ਪੰਡਤ ਸੀ। ਇਹ ਪੰਡਤ ਵੇਦਾਂ ਸ਼ਾਸਤਰਾਂ ਦਾ ਪਾਠੀ, ਪੂਜਾ ਤੇ ਕਿਰਿਆ ਕਰਮ ਵਾਲਾ ਸੀ। ਇਸ ਦੀ ਕਥਾ ਸੁਣ ਕੇ, ਇਸ ਦੀ ਕੀਤੀ ਪੂਜਾ ਨੂੰ ਦੇਖ ਕੇ ਅਤੇ ਇਸ ਦੇ ਮੰਦਰਾਂ ਵਿੱਚ ਸਮਾਧੀ ਤੌਰ 'ਤੇ ਸੁਰਤ ਨੂੰ ਤੱਕ ਕੇ ਲੋਕ ਅਨੁਭਵ ਕਰਦੇ ਸਨ ਕਿ ਸ਼ਿਵਦੱਤ ਹੁਣ ਖੁਦ ਭਗਵਾਨ ਰੂਪ ਹੋ ਚੁੱਕਾ ਹੈ। ਭੋਲੇ ਲੋਕੀ ਉਹਦੇ ਕੋਲੋਂ ਮੁਰਾਦਾਂ ਹਾਸਲ ਕਰਨ ਵਾਸਤੇ ਆਉਂਦੇ ਸਨ, ਪਰ ਉਹਦੇ ਮਨ ਦੀ ਅਵਸਥਾ ਨਿਰਾਲੀ ਸੀ। ਉਹ ਤਾਂ ਸ਼ਾਂਤੀ ਤੇ ਭਗਵਾਨ ਦੇ ਦਰਸ਼ਨ ਕਰਨ ਵਾਸਤੇ ਤੜਫ ਰਿਹਾ ਸੀ। ਉਸ ਨੂੰ ਨਾ ਰਾਤ ਨੀਂਦ ਆਉਂਦੀ ਸੀ ਤੇ ਨਾ ਦਿਨੇ ਮਨ ਨੂੰ ਸ਼ਾਂਤੀ ਹੁੰਦੀ ਸੀ। ਉਹ ਸ੍ਰੀ ਕ੍ਰਿਸ਼ਨ ਤੇ ਸ੍ਰੀ ਰਾਮਚੰਦਰ ਜੀ ਦੀਆਂ ਮੂਰਤੀਆਂ ਦਾ ਧਿਆਨ ਧਰ ਕੇ ਬੈਠਦਾ। ਦੋਹਾਂ ਰੂਪਾਂ ਦੇ ਵਿੱਚ ਭਗਵਾਨ ਉਸ ਨੂੰ ਦਰਸ਼ਨ ਨਾ ਦਿੰਦੇ। ਉਹ ਵਿਆਕੁਲ ਚਿੱਤ ਰਹਿੰਦਾ। ਇੱਕ ਦਿਨ ਉਹ ਠਾਕੁਰ ਪੂਜਾ ਕਰਨ ਪਿੱਛੋਂ ਗੰਗਾ ਦੇ ਕਿਨਾਰੇ ਸਮਾਧੀ ਲਾ ਕੇ ਬੈਠ ਗਿਆ। ਸਵੇਰ ਦਾ ਵੇਲਾ ਸੀ। ਪੂਰਬ ਵਾਲੇ ਚੜ੍ਹਦੇ ਸੂਰਜ ਦੀਆਂ ਕਿਰਨਾਂ ਉਹਦੇ ਚਿਹਰੇ ਉੱਤੇ ਪੈਂਦੀਆਂ ਸਨ। ਉਹਦੇ ਮਨ ਹੀ ਮਨ ਫੈਸਲਾ ਕੀਤਾ ਸੀ ਕਿ ਸ੍ਰੀ ਕ੍ਰਿਸ਼ਨ ਰੂਪ ਵਿੱਚ ਜ਼ਰੂਰ ਭਗਵਾਨ ਦੇ ਦਰਸ਼ਨ ਕਰੇਗਾ। ਉਸ ਨੇ ਚਿੱਤ ਜੋੜਨ ਦਾ ਯਤਨ ਕੀਤਾ। ਭਗਵਾਨ ਨੇ ਉਸ 'ਤੇ ਦਇਆ ਦ੍ਰਿਸ਼ਟੀ ਕੀਤੀ। ਉਸ ਦੀ ਮਨੋਕਾਮਨਾ ਪੂਰਨ ਕਰਨ ਵਾਸਤੇ ਨਵਾਂ ਹੀ ਕੌਤਕ ਰਚ ਦਿੱਤਾ।
ਉਹ ਕੌਤਕ ਕੇ ਬਾਲਕ ਰੂਪ ਸਾਹਿਬਜ਼ਾਦਾ ਗੁਰੂ ਗੋਬਿੰਦ ਰਾਏ ਜੀ ਦੇ ਮਾਸੂਮ ਤੇ ਪ੍ਰੇਮ ਭਰੇ ਮਨ ਨੂੰ ਪ੍ਰੇਰਨਾ ਕੀਤੀ ਕਿ ਉਹ ਸ਼ਿਵਦੱਤ ਨੂੰ ਸ੍ਰੀ ਕ੍ਰਿਸ਼ਨ ਜੀ ਦਾ ਰੂਪ ਧਾਰਨ ਕਰਕੇ ਦਰਸ਼ਨ ਦੇਣ। ਉਸੇ ਤਰ੍ਹਾਂ ਦਰਸ਼ਨ ਹੋਣ ਜਿਵੇਂ ਬਿੰਦਰਾਵਨ ਤੇ ਗੋਲਕ ਦੇ ਵਾਸੀਆਂ ਨੂੰ ਬਾਲਕ ਰੂਪ ਸ੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਹੋਇਆ ਕਰਦੇ ਸਨ। ਸਾਹਿਬ ਘਰੋਂ ਨਿਕਲੇ, ਦੋ ਬਾਲਕਾਂ ਨੂੰ ਨਾਲ ਲਿਆ ਤੇ ਕਿਹਾ, "ਚੱਲੋ, ਗੰਗਾ ਇਸ਼ਨਾਨ ਕਰੀਏ, ਖੇਡੀਏ ਤੇ ਮੌਜਾਂ ਕਰੀਏ।" ਇਹ ਆਖ ਕੇ ਨੱਸੇ ਨੱਸੇ ਗੰਗਾ ਕਿਨਾਰੇ ਚਲੇ ਗਏ। ਸਾਹਿਬਾਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਕੋਈ ਉਹਨਾਂ ਨੂੰ ਵਾਜਾਂ ਮਾਰ ਕੇ ਆਖ ਰਿਹਾ ਸੀ, "ਛੇਤੀ ਆਓ, ਦੇਰ ਨਾ ਕਰੋ, ਆਓ, ਛੇਤੀ ਆਓ।" ਇਹ ਅਗੰਮੀ ਆਵਾਜ਼ ਪੰਡਤ ਸ਼ਿਵਦੱਤ ਦੇ ਹਿਰਦੇ ਦੀ ਸੀ। ਉਹ ਦਰਸ਼ਨ ਵਾਸਤੇ ਤੜਪ ਰਿਹਾ ਸੀ। ਪਰਮੇਸ਼ਵਰ ਅੱਜ ਪੰਡਤ ਦੀਆਂ ਮਨੋਕਾਮਨਾ ਪੂਰੀਆਂ ਕਰਨ ਤੇ ਤੁਲੇ ਹੋਏ ਸਨ। ਸਾਹਿਬ ਖੇਡਦੇ ਖੇਡਦੇ ਇਕੱਲੇ ਹੀ ਉਸ ਪਾਸੇ ਨੂੰ ਚਲੇ ਗਏ ਜਿੱਧਰ ਪੰਡਤ ਸ਼ਿਵਦੱਤ ਜੀ ਸਨ। ਉਹਨਾਂ ਦੇ ਕੋਲ ਹੀ ਜਾ ਪੁੱਜੇ। ਪੰਡਤ ਸ਼ਿਵਦੱਤ ਨੇ ਸਮਾਧੀ ਲਾਈ ਹੋਈ ਸੀ। ਉਹਦੇ ਨੈਣ ਮੁੰਦੇ ਹੋਏ ਸਨ ਤੇ ਉਹ ਇਕੱਲਾ ਬੈਠਾ ਹੋਇਆ ਸੀ। ਸਤਿਗੁਰੂ ਜੀ ਉਸ ਦੇ ਕੋਲ ਚਲੇ ਗਏ। ਕੋਲ ਜਾ ਕੇ ਉਹਦੇ ਕੰਨ ਵਿੱਚ ਕਹਿਣ ਲੱਗੇ, "ਪੰਡਤ ਜੀ।" ਉਹ ਇੱਕ ਸ਼ਬਦ ਪੰਡਤ ਜੀ ਨੇ ਉਹਨਾਂ ਦੇ ਸਾਰੇ ਤਨ ਨੂੰ ਥਰਥਰਾ ਦਿੱਤਾ, ਥਰਥਰਾ ਦਿੱਤਾ। ਉਸ ਨੂੰ ਅਨੁਭਵ ਹੋਇਆ ਕਿ ਭਗਵਾਨ ਜੀ ਆ ਪੁੱਜੇ ਹਨ। ਜਿਸ ਵੇਲੇ ਦੀ ਉਡੀਕ ਸੀ, ਉਹ ਆ ਗਿਆ। ਅਜੇ ਉਹਨਾਂ ਨੈਣ ਨਹੀਂ ਸਨ ਖੋਲ੍ਹੇ ਕਿ ਸਾਹਿਬਾਂ ਨੇ ਫੇਰ ਕਿਹਾ, "ਪੰਡਤ ਜੀ, ਝਾਅ।" ਹੁਣ ਨੈਣ ਮੁੰਦੇ ਨਾ ਰਹੇ, ਕੋਇਲ ਫੁੱਲ ਤੇ ਸੂਰਜਮੁਖੀ ਫੁੱਲ ਵਾਂਗ ਖੁੱਲ੍ਹ ਗਏ। ਖੁੱਲ੍ਹੇ ਨੈਣਾਂ ਨਾਲ ਸਾਹਮਣੇ ਦੇਖਿਆ ਤਾਂ ਕੁਝ ਵੀ ਨਹੀਂ ਸੀ। ਛੇਤੀ ਨਾਲ ਪਿੱਛੇ ਮੁੜ ਕੇ ਦੇਖਿਆ, ਪਿਛਲੇ ਪਾਸੇ ਸਤਿਗੁਰੂ ਜੀ ਖਲੋਤੇ ਮੁਸਕਰਾ ਰਹੇ ਸਨ। ਪ੍ਰਭੂ ਨੇ ਮਾਇਆ ਦਾ ਐਸਾ ਪਸਾਰਾ ਕੀਤਾ ਕਿ ਪੰਡਤ ਜੀ ਨੂੰ ਸ੍ਰੀ ਕ੍ਰਿਸ਼ਨ ਦਾ ਪ੍ਰਤੱਖ ਦਰਸ਼ਨ ਹੋਇਆ। ਯਮੁਨਾ ਕਿਨਾਰੇ ਜਿਵੇਂ ਕਦੀ ਉਹ ਬੰਸਰੀ ਹੱਥ ਵਿੱਚ ਫੜ ਕੇ ਤੇ ਜੰਗਲੀ ਫੁੱਲਾਂ ਦੀ ਫੁੱਲ ਮਾਲਾ ਪਾ ਕੇ ਮੁਸਕਰਾਇਆ ਕਰਦੇ ਸਨ। ਪੰਡਤ ਜੀ ਨਿਹਾਲ ਹੋ ਗਿਆ। ਉੱਠ ਕੇ ਚਰਨਾਂ ਉੱਪਰ ਮੱਥਾ ਟੇਕਿਆ। ਖੁਸ਼ੀਆਂ ਦੇ ਹੁਲਾਰੇ ਨਿਹਾਲ ਹੋ ਗਿਆ। ਹੁਲਾਰੇ ਆਏ। ਉਹਨਾਂ ਹੁਲਾਰਿਆਂ ਨੇ ਉਹਦੇ ਮਨ ਤਨ ਨੂੰ ਨਚਾ ਦਿੱਤਾ। ਹੇ ਭਗਵਾਨ, ਮੇਰੇ 'ਤੇ ਮਿਹਰ ਕਰੋ, ਦਇਆ ਕਰੋ, ਮੈਂ ਇੱਕ ਪਾਪੀ ਜੀਵ ਹਾਂ, ਮੇਰੀ ਕਲਿਆਣ ਹੋਵੇ।
ਦਿਮਾਗ਼ ਵਿੱਚ ਗਿਆਨ ਦਾ ਪ੍ਰਕਾਸ਼ ਹੋਵੇ, ਸ਼ਿਵਦੱਤ ਦੇ ਤਰਲੇ ਸਨ। ਪ੍ਰਭੂ ਦੇ ਹੁਕਮ ਵਿੱਚ ਸਾਰੇ ਕਾਰਜ ਕਰਨ ਵਾਲੇ ਬਾਲਾ ਪ੍ਰੀਤਮ ਜੀ ਮੁਸਕਰਾਉਂਦੇ ਹੋਏ, ਹੱਸਦੇ ਤੇ ਉਛਲਦੇ ਹੋਏ ਆਪਣੇ ਸਾਥੀਆਂ ਵੱਲ ਨੱਠੇ ਆਏ। ਸ਼ਿਵਦੱਤ ਨੇ ਜਦੋਂ ਦੇਖਿਆ ਕਿ ਉਹਦਾ ਭਗਵਾਨ ਉਹਦੇ ਕੋਲੋਂ ਜਾ ਰਿਹਾ ਹੈ ਤਾਂ ਉਹ ਵੀ ਆਸਣ ਛੱਡ ਕੇ ਪਿੱਛੇ ਤੁਰ ਪਿਆ। ਉਸ ਨੇ ਅੱਗੇ ਹੋ ਕੇ ਫਿਰ ਚਰਨ ਫੜ ਲਏ। "ਪੰਡਤ ਜੀ, ਤੁਸੀਂ ਨਿਹਾਲ ਹੋਏ?" ਸਤਿਗੁਰੂ ਜੀ ਦਾ ਬਚਨ ਸੀ। "ਮੈਂ ਨਿਹਾਲ ਹੋਇਆ, ਨਿਹਾਲ, ਸੱਚਮੁੱਚ ਮੈਂ ਨਿਹਾਲ ਹੋਇਆ।" ਇਉਂ ਕਹਿੰਦਾ ਹੋਇਆ ਉਹ ਪ੍ਰਭੂ ਜਸ ਕਰਨ ਲੱਗਾ। ਉਸ ਨੇ ਬਾਲ ਸਤਿਗੁਰੂ ਜੀ ਨੂੰ ਆਪਣਾ ਗੁਰੂ ਧਾਰਨ ਕਰ ਲਿਆ। ਪਟਨੇ ਦੇ ਨਰ ਨਾਰੀ ਹੈਰਾਨ ਹੋਏ। ਕਈਆਂ ਭੁੱਲੜਾਂ ਤੇ ਅਗਿਆਨੀਆਂ ਨੇ ਤਾਂ ਕਿਹਾ, ਪੰਡਤ ਸ਼ਿਵਦੱਤ ਪਾਗਲ ਹੋ ਗਿਆ। ਇੱਕ ਮਾਸੂਮ ਬੱਚੇ ਨੂੰ ਆਪਣਾ ਗੁਰੂ ਤੇ ਭਗਵਾਨ ਸਮਝਣ ਲੱਗ ਪਿਆ। ਵਾਹ ਰੇ ਪੰਡਤ ਵਾਹ, ਵੇਦ ਪੜ੍ਹ ਕੇ ਮੱਤ ਮਾਰੀ ਗਈ। ਪਰ ਜਿਹੜੇ ਚੰਗੇਰੀ ਸੂਝ-ਬੂਝ ਵਾਲੇ ਸਨ, ਉਹ ਪ੍ਰਸੰਨ ਸਨ। ਉਹਨਾਂ ਵਿੱਚੋਂ ਕਈ ਬਚਨ ਕਰਦੇ ਸਨ, ਸ਼ਿਵਦੱਤ ਨੇ ਆਖ਼ਰ ਕੋਈ ਨਾ ਕੋਈ ਰੋਸ਼ਨੀ ਤੇ ਸ਼ਕਤੀ ਦੇਖੀ ਜ਼ਰੂਰ ਹੈ। ਇੱਕ ਬਾਲਕ ਦੀ ਪੂਜਾ ਕਰਨ ਲੱਗ ਪਿਆ ਹੈ, ਜਿਸ ਨੇ ਪੱਥਰ ਦੇ ਠਾਕਰਾਂ ਦੀ ਪੂਜਾ ਛੱਡ ਦਿੱਤੀ ਹੈ, ਜੋ ਬਾਲ ਰੂਪੀ ਸਾਹਿਬਜ਼ਾਦੇ ਨੂੰ ਮੱਥਾ ਟੇਕਦਾ ਤੇ ਉਹਨਾਂ ਦੇ ਪਿੱਛੇ-ਪਿੱਛੇ ਨੱਠਾ ਫਿਰਦਾ ਹੈ। ਜਿਵੇਂ ਨੌਵੇਂ ਪਾਤਸ਼ਾਹ ਨੂੰ ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ ਸੀ, ਤਿਵੇਂ ਸ਼ਿਵਦੱਤ ਨੇ ਸਾਰੇ ਪਟਨੇ ਵਿੱਚ ਢੰਡੋਰਾ ਫੇਰ ਦਿੱਤਾ। ਉਹ ਭੁੱਲੀ ਲੁਕਾਈ ਪੱਥਰ ਦੇ ਠਾਕਰਾਂ ਵਿੱਚੋਂ ਕੁਝ ਨਹੀਂ, ਉਹ ਨਿਰੇ ਪੱਥਰ ਹਨ। ਆਓ, ਜੇ ਕਲਿਆਣ ਚਾਹੁੰਦੇ ਹੋ ਤਾਂ ਛੇਤੀ ਨੱਠ ਕੇ ਆਓ, ਮੈਂ ਤੁਹਾਨੂੰ ਭਗਵਾਨ ਦੇ ਕੋਲ ਲੈ ਚੱਲਾਂ, ਮੈਂ ਦਰਸ਼ਨ ਕਰਾ ਦੇਵਾਂ। ਪੰਡਤ ਸ਼ਿਵਦੱਤ ਦਾ ਇਹ ਨਾਅਰਾ ਸੁਣ ਕੇ ਲੋਕ ਸਾਲਸਰਾਏ ਦੀ ਧਰਮਸ਼ਾਲਾ ਸਾਹਮਣੇ ਹਰ ਰੋਜ਼ ਇਕੱਠੇ ਹੋਣ ਲੱਗੇ ਕਿ ਉਹ ਸਾਹਿਬਜ਼ਾਦਾ ਸਤਿਗੁਰੂ ਦੇ ਦਰਸ਼ਨ ਕਰਕੇ ਆਪਣੇ ਜਨਮ ਮਰਨ ਸਵਾਰ ਲੈਣ। ਪੰਡਤ ਸ਼ਿਵਦੱਤ ਤਨੋਂ ਮਨੋਂ ਤੇ ਧਨੋਂ ਸਤਿਗੁਰੂ ਜੀ ਦਾ ਹੋ ਗਿਆ। ਉਸ ਨੂੰ ਸਿੱਖੀ ਦਾ ਮਾਰਗ ਦੀ ਪ੍ਰਾਪਤੀ ਹੋ ਗਈ। ਰਾਜੇ ਫਤਿਹ ਚੰਦ ਮੈਨੀ ਦਾ ਪ੍ਰਸੰਗ। ਪਟਨੇ ਸ਼ਹਿਰ ਤੋਂ ਜਿਉੜੇ ਰਹਿੰਦੇ ਸਨ। ਉਹ ਕੋਈ ਮਾਮੂਲੀ ਬੰਦੇ ਨਹੀਂ ਸਨ, ਸਗੋਂ ਰਾਜਾ ਤੇ ਰਾਣੀ। ਰਾਜੇ ਨੂੰ ਸਾਰੇ ਫਤਿਹ ਚੰਦ ਮੈਨੀ ਆਖਦੇ ਸਨ। ਅਕਾਲ ਪੁਰਖ ਦੀ ਅਪਾਰ ਕਿਰਪਾ ਨੂੰ ਕੋਈ ਨਹੀਂ ਜਾਣਦਾ। ਉਸ ਦੇ ਕੌਤਕ ਬਹੁਤ ਨਿਰਾਲੇ ਹਨ। ਉਸ ਨੇ ਮਨੁੱਖ ਦੀ ਰਚਨਾ ਕੀਤੀ ਹੈ, ਭਾਗ ਲਿਖੇ ਹਨ, ਪਰ ਪੂਰਨ ਸੁੱਖ ਕਿਸੇ ਨੂੰ ਨਹੀਂ ਦਿੱਤਾ। ਕਿਸੇ ਕੋਲ ਕੋਈ ਨਾ ਕੋਈ ਉਣਤਾਣੀ ਜ਼ਰੂਰ ਹੈ। ਜੇ ਕਿਸੇ ਦੀ ਔਲਾਦ ਦਾ ਸੁੱਖ ਹੈ ਤਾਂ ਉਸ ਨੂੰ ਧਨ ਦਾ ਸੁੱਖ ਨਹੀਂ। ਜੇ ਧਨ ਤੇ ਜਸ ਬੇਅੰਤ ਹੈ ਤਾਂ ਔਲਾਦ ਦਾ ਸੁੱਖ ਨਹੀਂ। ਜੇ ਔਲਾਦ ਤੇ ਧਨ ਦਾ ਹੈ ਤਾਂ ਤਨ ਮਨ ਸੁਖੀ ਨਹੀਂ। ਗੱਲ ਕੀ, ਹਰ ਨਰ ਨਾਰੀ ਕਿਸੇ ਨਾ ਕਿਸੇ ਮਾਨਸਿਕ ਜਾਂ ਆਤਮਿਕ ਦੁੱਖ ਵਿੱਚ ਫਸਿਆ ਜ਼ਰੂਰੀ ਹੁੰਦਾ ਹੈ।
ਰਾਜਾ ਫਤਿਹ ਚੰਦ ਬੈਣੀ ਪਟਣੇ ਦਾ ਇੱਕ ਅਮੀਰ ਜਗੀਰਦਾਰ ਸੀ। ਉਹਦੇ ਕੋਲ ਦਾਸ-ਦਾਸੀਆਂ, ਧਨ-ਪਦਾਰਥ ਅਤੇ ਇੱਕ ਤਕੜਾ ਰਾਜ ਭਵਨ ਰਹਿਣ ਵਾਸਤੇ ਸੀ। ਚਿੜੀਆਂ ਦੇ ਦੁੱਧ ਬਿਨਾਂ ਉਹਦੇ ਕੋਲ ਸਾਰੇ ਪਦਾਰਥ ਸਨ, ਪਰ ਧੀ-ਪੁੱਤ ਕੋਈ ਨਹੀਂ ਸੀ। ਸਾਰਾ ਦਿਨ ਤਾਂ ਰਾਜ-ਕਾਜ ਦੇ ਕੰਮਾਂ ਤੇ ਦਾਸ-ਦਾਸੀਆਂ ਨਾਲ ਗੱਲਾਂ ਕਰਦਿਆਂ ਹੋਇਆਂ ਬਤੀਤ ਹੋ ਜਾਂਦਾ, ਪਰ ਜਦੋਂ ਰਾਤ ਪੈਂਦੀ, ਰਾਜਾ ਰਾਣੀ ਇਕੱਲੇ ਮਖਮਲੀ ਸੇਜ ਉੱਤੇ ਲੇਟਦੇ ਤਾਂ ਦੋਹਾਂ ਦੇ ਦਿਲ ਘੁੱਟੇ ਜਾਂਦੇ। ਚਿਹਰਿਆਂ ਉੱਤੋਂ ਪ੍ਰਕਾਸ਼ ਉੱਡ ਜਾਂਦਾ, ਬੁੱਲ੍ਹਾਂ 'ਤੇ ਮੁਸਕਰਾਹਟ ਨਾ ਰਹਿੰਦੀ। ਬੱਸ ਉਹ ਚੁੱਪ ਕਰਕੇ ਲੇਟ ਜਾਂਦੇ ਤੇ ਨੀਂਦ ਨੂੰ ਆਵਾਜ਼ਾਂ ਮਾਰਦੇ, ਪਰ ਚੰਦਰੀ ਨੀਂਦ ਵੀ ਉਹਨਾਂ ਨਾਲ ਧੋਖਾ ਕਰਦੀ, ਉਹ ਵੀ ਨਾ ਆਉਂਦੀ। ਮਖਮਲੀ ਸੇਜ, ਸੁੰਦਰ ਰਾਜ ਭਵਨ, 36 ਪ੍ਰਕਾਰ ਦੇ ਭੋਜਨ ਅਤੇ ਦਾਸ-ਦਾਸੀਆਂ ਆਦਿਕ ਸੁੱਖਾਂ ਦੇ ਸਾਧਨ ਸਾਰੇ ਭੁੱਲ ਜਾਂਦੇ। ਉਹ ਬਹੁਤ ਦੁਖੀ ਹੁੰਦੇ। ਆਪਣੇ ਦੁੱਖ ਨੂੰ ਪ੍ਰਗਟ ਕਰਨ ਵਾਸਤੇ ਇੱਕ ਦੂਜੇ ਨੂੰ ਧੀਰਜ ਦਿੰਦੇ, ਪਰ ਦਿਲ ਦੋਹਾਂ ਦੇ ਅਧੀਨ ਸਨ। ਇੱਕ ਰਾਤ ਰਾਣੀ ਨੇ ਰਾਜੇ ਨੂੰ ਕਿਹਾ, "ਰਾਜਾ, ਸੁੱਖ ਵੀ ਦੁੱਖ ਵੀ ਬਣ ਗਏ ਹਨ। ਕਿਸੇ ਪੂਰਬਲੇ ਜਨਮ ਦੇ ਕਰਮ ਦਾ ਫਲ ਹੈ, ਜੋ ਸਾਰੇ ਸੁੱਖ ਹੁੰਦਿਆਂ ਹੋਇਆਂ ਵੀ ਇੱਕ ਪੁੱਤਰ ਬਿਨਾਂ ਆਤਮਾ ਦੁਖੀ ਹੈ। ਕੀ ਰਾਜ ਵੇਚਿਆਂ ਵੀ ਪੁੱਤ ਸੁੱਖ ਪ੍ਰਾਪਤ ਨਹੀਂ ਹੋ ਸਕਦਾ? ਇਹ ਸੁੱਖ ਪਰਮਾਤਮਾ ਦੀ ਇੱਛਾ ਹੈ, ਰਾਜ ਭਾਗ ਦੇ ਵਟਾਂਦਰੇ 'ਤੇ ਪ੍ਰਾਪਤ ਨਹੀਂ ਹੋ ਸਕਦਾ।" ਪੰਡਤ ਸ਼ਿਵਦੱਤ ਭਗਵਾਨ ਦੇ ਦਰਸ਼ਨ ਕਰ ਚੁੱਕੇ ਸਨ। ਉਹਨਾਂ ਦੇ ਚਰਨਾਂ ਉੱਪਰ ਮੱਥਾ ਟੇਕਿਆ ਜਾਵੇ, ਸ਼ਾਇਦ ਉਹ ਭਗਵਾਨ ਅੱਗੇ ਅਰਦਾਸ ਕਰਨ। ਸੁਣਿਆ ਹੈ, ਭਗਤਾਂ ਦੀ ਅਰਦਾਸ ਭਗਵਾਨ ਪ੍ਰਵਾਨ ਕਰਦਾ ਹੈ। ਗੱਲ ਤਾਂ ਤੇਰੀ ਠੀਕ ਹੈ। ਮੇਰਾ ਵੀ ਚਿੱਤ ਕਈਆਂ ਚਿਰਾਂ ਤੋਂ ਇਹੋ ਸੋਚ ਰਿਹਾ ਹੈ, ਕਿਸੇ ਦੇ ਚਰਨ ਫੜਾਂ, ਪੁੱਤਰ ਪ੍ਰਾਪਤੀ ਦਾ ਜੱਗ ਕਰਾਂ। ਘਰ, ਖ਼ਜ਼ਾਨਾ ਤੇ ਜ਼ਮੀਨ ਸਭ ਕੁਝ ਵਾਰਨ ਨੂੰ ਤਿਆਰ ਹਾਂ, ਪਰ ਕੋਈ ਢੋਅ ਹੀ ਨਹੀਂ ਢੁਕਦਾ। ਪਤਾ ਨਹੀਂ ਪ੍ਰਭੂ ਦੀ ਕੀ ਇੱਛਾ? ਸ਼ਾਇਦ ਅਸਾਂ ਦੀ ਗਲਤੀ ਨਾ ਹੋਣੀ ਹੋਵੇ। ਧਰਮ ਸ਼ਾਸਤਰ ਅਨੁਸਾਰ ਪੁੱਤਰ ਦੇ ਬਿਨਾਂ ਨਰ-ਨਾਰੀ ਦੀ ਗਤੀ ਨਹੀਂ ਹੁੰਦੀ। ਪੰਡਤ ਕਥਾ ਕਰਦਾ ਹੋਇਆ ਕਹਿੰਦਾ ਸੀ। ਇਹ ਸਭ ਕੁਝ ਠੀਕ ਹੈ, ਤਦ ਹੀ ਤਾਂ ਤਰਲੇ ਲੈ ਰਹੇ ਹਾਂ। ਸਵੇਰੇ ਪੰਡਤ ਜੀ ਦੇ ਚਰਨ ਫੜੇ। ਜਿਵੇਂ ਤੂੰ ਆਖੇਂ, ਮੈਂ ਤਾਂ ਇਹੋ ਆਖਦੀ ਹਾਂ, ਮੇਰੇ ਕਲੇਜੇ ਵਿੱਚ ਤਾਂ ਇੱਕ ਹੂਕ ਉੱਠਦੀ ਹੈ। ਮੈਂ ਤਾਂ ਵਿਆਕੁਲ ਹੋ ਜਾਂਦੀ ਹਾਂ। ਇਸ ਜੀਵਨ ਨਾਲੋਂ ਮੇਰੀ ਮੌਤ ਚੰਗੀ ਹੈ। ਹਿਰਦਾ ਸਦਾ ਬੇਚੈਨ ਰਹਿੰਦਾ ਹੈ। ਧੀਰਜ ਕਰੋ, ਭਗਵਾਨ ਜ਼ਰੂਰ ਹਿਰਦਿਆਂ ਨੂੰ ਸ਼ਾਂਤੀ ਬਖਸ਼ੇਗਾ, ਜ਼ਰੂਰ ਮਨੋ ਕਾਮਨਾ ਪੂਰੀਆਂ ਹੋਣਗੀਆਂ। ਇਹੋ ਕੁਝ ਤੁਸਾਂ ਕਦੋਂ ਤੋਂ ਕਹਿੰਦੇ ਹੋ, ਮੈਂ ਤਾਂ ਸੁਣ ਸੁਣ ਕੇ ਵੀ ਅੱਕ ਗਈ ਹਾਂ। ਸਵੇਰੇ ਜ਼ਰੂਰ ਚੱਲਾਂਗੇ। ਇਉਂ ਵਿਚਾਰਾਂ ਕਰਦੇ ਹੋਏ ਰਾਜਾ ਰਾਣੀ ਸਾਰੀ ਰਾਤ ਜਾਗਦੇ ਰਹੇ। ਮਨਾਂ ਵਿੱਚ ਸੈਂਕੜੇ ਉਤਰਾਅ ਚੜ੍ਹਾਅ ਆਏ। ਪਾਣੀ ਦੇ ਬੁਲਬੁਲੇ ਵਾਂਗ ਉਹਨਾਂ ਦੇ ਵਿਚਾਰ ਵੀ। ਉਮਰ ਬਹੁਤ ਥੋੜ੍ਹੀ ਸੀ। ਜਾਗਦਿਆਂ ਹੀ ਕੁੱਕੜ ਨੇ ਬਾਂਗ ਦੇ ਦਿੱਤੀ ਤੇ ਥੋੜ੍ਹੇ ਚਿਰ ਪਿੱਛੋਂ ਪੰਛੀ ਬੋਲਣੇ ਸ਼ੁਰੂ ਹੋ ਗਏ। ਪੰਛੀਆਂ ਦੀਆਂ ਆਵਾਜ਼ਾਂ ਸੁਣ ਕੇ ਦੋਵੇਂ ਸੇਜ ਤੋਂ ਉੱਠ ਬੈਠੇ। ਗੰਗਾ ਕਿਨਾਰੇ ਬੈਠੇ ਹੋਏ ਪੰਡਤ ਸ਼ਿਵਦੱਤ ਪ੍ਰਭੂ ਦਾ ਜਸ ਕਰ ਰਿਹਾ ਸੀ। ਉਹਦੇ ਨੈਣਾਂ ਵਿੱਚ ਬਾਲਾ ਪ੍ਰੀਤਮ ਸਤਿਗੁਰੂ ਜੀ ਦੀ ਤਸਵੀਰ ਸੀ। ਉਹ ਵਿਸਮਾਦ ਦੇ ਵਾਯੂਮੰਡਲ ਵਿੱਚ ਪੁੱਜਾ ਸੀ ਕਿ ਰਾਜਾ ਫਤਿਹ ਚੰਦ ਆਪਣੀ ਰਾਣੀ ਨੂੰ ਨਾਲ ਲੈ ਕੇ ਉਸ ਸਥਾਨ 'ਤੇ ਜਾ ਪੁੱਜਾ। ਜਾ ਚਰਨਾਂ ਉੱਪਰ ਮੱਥਾ ਟੇਕਿਆ, ਲਾਗੇ ਬੈਠ ਗਏ। ਹੱਥ ਜੋੜ ਕੇ ਉਡੀਕ ਕਰਦੇ ਰਹੇ ਕਿ ਜਦੋਂ ਉਸ ਦੀ ਸਮਾਧੀ ਖੁੱਲ੍ਹੇ ਤਾਂ ਉਹ ਬੇਨਤੀ ਕਰਨ। ਕੋਈ 20 ਕੁ ਮਿੰਟ ਉਡੀਕਣ ਪਿੱਛੋਂ ਪੰਡਤ ਨੇ ਨੈਣ ਖੋਲ੍ਹੇ ਤੇ ਉਸ ਨੇ ਦੇਖਿਆ ਕਿ ਸਾਹਮਣੇ ਰਾਜਾ ਰਾਣੀ ਬੈਠੇ ਹੋਏ ਹਨ। ਮੇਰੇ ਧੰਨ ਭਾਗ, ਰਾਜੇ ਰਾਣੀ ਨੇ ਦਰਸ਼ਨ ਦਿੱਤੇ ਹਨ। ਸ਼ਿਵਦੱਤ ਨੇ ਬੜੇ ਪ੍ਰੇਮ ਤੇ ਮਿੱਠੇ ਸ਼ਬਦਾਂ ਵਿੱਚ ਆਖਿਆ। ਦਰਸ਼ਨ ਨਹੀਂ ਦਿੱਤੇ, ਅਸੀਂ ਪਾਪੀ ਜੀਵ ਦਰਸ਼ਨ ਕਰਨ ਵਾਸਤੇ ਆਏ ਹਾਂ। ਅਸਾਂ 'ਤੇ ਦਇਆ ਕਰੋ, ਦਿਲ ਵਿੱਚ ਵੇਦਨ ਹੈ। ਰਾਜੇ ਅਤੇ ਰਾਣੀ ਨੇ ਇੱਕ ਜ਼ਬਾਨ ਕਿਹਾ। ਅਸਾਂ ਦੀ ਵੀ ਵੇਦਨਾ ਦੂਰ ਕਰੋ। ਰਾਣੀ ਤਾਂ ਚੁੱਪ ਕਰ ਗਈ, ਪਰ ਰਾਜਾ ਬੋਲੀ ਗਿਆ। ਤੁਸਾਂ ਦੇ ਹਿਰਦੇ ਨੂੰ ਕੈਸੀ ਵੇਦਨਾ ਹੈ? ਪਰਮੇਸ਼ਰ ਦਾ ਦਿੱਤਾ ਤੁਸਾਂ ਕੋਲ ਬਹੁਤ ਕੁਝ ਹੈ। ਸ਼ਿਵਦੱਤ ਦਾ ਉੱਤਰ ਸੀ। ਮਹਾਰਾਜਾ, ਸ਼ਾਸਤਰ ਵਿੱਚ ਲਿਖਿਆ ਹੈ ਕਿ ਜੇਕਰ ਕੋਈ ਪੁਰਸ਼ ਬਿਨਾਂ ਪੁੱਤਰ ਦੇ ਮਰ ਜਾਵੇ ਤਾਂ ਉਸ ਦੀ ਕਲਿਆਣ ਨਹੀਂ ਹੁੰਦੀ। ਮੈਂ ਨਿਪੁੱਤਾ ਹਾਂ, ਅਗਲੇ ਲੋਕ ਵਿੱਚ ਮੇਰੀ ਗਤੀ ਕਿਵੇਂ ਹੋਵੇਗੀ? ਹਿਰਦਾ ਬੇਚੈਨ ਰਹਿੰਦਾ ਹੈ। ਮਹਾਂ ਭਿਆਨਕ ਚਿੰਤਾ ਰੋਗ ਲੱਗਾ ਹੈ। ਰਾਣੀ ਵੀ ਚਿੰਤਾ ਨਾਲ ਵਿਆਕੁਲ ਰਹਿੰਦੀ ਹੈ। ਇੱਕ ਬੱਚੇ ਦਾ ਮੂੰਹ ਦੇਖਣ ਵਾਸਤੇ ਇੱਕ ਮੱਛੀ ਵਾਂਗ ਤੜਫਦੀ ਹੈ। ਅਸਾਂ 'ਤੇ ਦਇਆ ਕਰੋ। ਤੁਸਾਂ ਭਗਵਾਨ ਦੇ ਦਰਸ਼ਨ ਕੀਤੇ ਹਨ। ਭਗਤ ਭਗਵਾਨ ਦੀ ਮੈਲੀ ਹੁੰਦੇ ਹਨ। ਅਸਾਂ ਦਾ ਬੇੜਾ ਬੰਨੇ ਲਾਓ। ਭਵ ਸਾਗਰ ਵਿੱਚ ਜੀਵਨ ਬੇੜੀ ਗੋਤੇ ਖਾ ਰਹੀ ਹੈ। ਦਇਆ ਦੇ ਸਾਗਰੋ, ਮਿਹਰ ਕਰੋ। ਰਾਜੇ ਦਾ ਤਰਲਾ ਸੁਣ ਕੇ ਬ੍ਰਹਮ ਗਿਆਨੀ ਤੇ ਸਤਿਗੁਰੂ ਜੀ ਦੇ ਚਰਨਾਂ ਦਾ ਭੌਰਾ ਪੰਡਤ ਸ਼ਿਵਦੱਤ ਬਹੁਤ ਹੈਰਾਨ ਹੋਇਆ, ਪਰ ਹੈਰਾਨੀ ਨੂੰ ਪ੍ਰਗਟ ਨਾ ਹੋਣ ਦਿੱਤਾ ਤੇ ਇਉਂ ਆਖਿਆ, ਹੇ ਰਾਜਨ, ਧੀਰਜ ਕਰੋ। ਸਭ ਕਾਰਜਾਂ ਦਾ ਕਰਤਾ ਭਗਵਾਨ ਹੈ। ਉਸ ਦਾ ਧਿਆਨ ਕਰੋ, ਉਹ ਪਿਆਰ ਨਾਲ ਮਿਲਦਾ ਹੈ। ਭਗਵਾਨ ਦਾ ਸੱਚਾ ਸਰੂਪ ਇੱਥੇ ਪਟਨੇ ਵਿੱਚ ਹੀ ਹੈ। ਕੌਣ? ਰਾਣੀ ਨੇ ਪੂਰੀ ਗੱਲ ਸੁਣਨ ਤੋਂ ਪਹਿਲਾਂ ਹੀ ਪੁੱਛਿਆ। ਸਾਲਸ ਰਾਏ ਦੀ ਧਰਮਸ਼ਾਲਾ ਵਿੱਚ ਰਹਿੰਦਾ ਹੈ, ਗੋਬਿੰਦ ਰਾਏ। ਵਾਹ ਵਾਹ, ਕਿੰਨਾ ਪਿਆਰਾ ਨਾਮ ਹੈ, ਗੋਬਿੰਦ ਰਾਏ। ਉਹ ਆਪ ਪਰਮੇਸ਼ਰ ਦੇ ਸਦਕੇ ਜਾਵਾਂ, ਦਰਸ਼ਨ ਕੀਤਿਆਂ ਪਾਪ ਝੜਦੇ ਹਨ, ਹਿਰਦੇ ਸ਼ੁੱਧ ਤੇ ਸ਼ਾਂਤ ਹੁੰਦਾ ਹੈ। ਪਰ ਇਹ ਭਗਵਾਨ ਦਰਸ਼ਨ ਉਸ ਨੂੰ ਦਿੰਦੇ ਹਨ, ਜਿਹੜਾ ਉਹਨਾਂ ਨਾਲ ਸ਼ੁੱਧ ਹਿਰਦੇ ਨਾਲ ਪ੍ਰੇਮ ਕਰੇ। ਮਨ ਵਿੱਚ ਸ਼ਰਧਾ ਰੱਖ ਕੇ ਦਿਨ ਰਾਤ ਧਿਆਨ ਧਰੇ ਘਰ ਬੈਠੋ, ਉਹ ਜ਼ਰੂਰ ਤੁਸਾਂ ਦੇ ਘਰ ਆਉਣਗੇ, ਨਿਹਾਲ ਕਰਨਗੇ। ਤੁਸਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਜਨਮ ਮਰਨ ਸੌਰ ਜਾਵੇਗਾ। ਜਾਓ ਘਰ। ਪੰਡਤ ਸ਼ਿਵਦੱਤ ਆਪ ਮੁਕਤ ਹੋ ਚੁੱਕਾ ਸੀ ਤੇ ਹੋਰਨਾਂ ਨੂੰ ਸੱਚ ਮੁਕਤੀ ਮਾਰਗ ਦੱਸਿਆ ਸੀ। ਸਤਿਗੁਰੂ ਜੀ ਤੋਂ ਬਿਨਾਂ ਉਹਨਾਂ ਨੂੰ ਕੋਈ ਭਗਵਾਨ ਨਹੀਂ ਸੀ ਦਿਸਦਾ। ਉਹ ਉਹਨਾਂ ਨੂੰ ਭਗਵਾਨ ਸਮਝ ਕੇ ਸ਼ਾਂਤੀ ਪ੍ਰਾਪਤ ਕਰ ਰਹੇ ਸਨ। ਉਸਦੇ ਬਚਨ ਸੁਣ ਕੇ ਰਾਜੇ ਤੇ ਰਾਣੀ ਨੂੰ ਕੁਝ ਸ਼ਾਂਤੀ ਹੋਈ। ਉਹਨਾਂ ਦੋਹਾਂ ਜੀਆਂ ਨੇ ਪੰਡਤ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਰਾਜ ਭਵਨ ਵੱਲ ਆ ਗਏ। ਘਰ ਆ ਕੇ ਰਾਜੇ ਰਾਣੀ ਨੇ ਸਤਿਗੁਰੂ ਜੀ ਦਾ ਧਿਆਨ ਧਰਨਾ ਆਰੰਭਿਆ। ਉਹਨਾਂ ਨੂੰ ਪਤਾ ਲੱਗਾ ਕਿ ਸਤਿਗੁਰੂ ਜੀ ਜਦੋਂ ਕਿਸੇ ਦੇ ਘਰ ਜਾਂਦੇ ਹਨ ਤਾਂ ਕੁਝ ਖਾਣ ਨੂੰ ਵੀ ਮੰਗਦੇ ਹਨ। ਰਾਣੀ ਨੇ ਕਈ ਪ੍ਰਕਾਰ ਦੇ ਭੋਜਨ ਤਿਆਰ ਕਰਵਾਏ। ਜਿਵੇਂ ਸ਼ਿਵਦੱਤ ਨੇ ਦੱਸਿਆ ਸੀ, ਤਿਵੇਂ ਯਾਦ ਕੀਤਾ। ਸਾਰਾ ਦਿਨ ਬੀਤ ਗਿਆ, ਪਰ ਸ਼ਿਵ ਉਸ ਬਾਜ਼ਾਰ ਵਿੱਚ ਨਾ ਗਏ। ਰਾਜੇ ਤੇ ਰਾਣੀ ਘਬਰਾ ਗਏ। ਉਹਨਾਂ ਨੇ ਸਮਝਿਆ ਕਿ ਉਹਨਾਂ ਦੀ ਸ਼ਰਧਾ ਵਿੱਚ ਉਣਤਾਈ ਹੈ, ਪਿਆਰ ਵਿੱਚ ਕਮੀ ਹੈ, ਹਿਰਦਾ ਨਿਰਮਲ ਨਹੀਂ ਹੋਏ, ਹੰਕਾਰ ਦੀ ਮੈਲ ਦਾ ਕਿਤੇ ਨਿਸ਼ਾਨ ਹੈ। ਉਹ ਦੋਵੇਂ ਸਮਾਧੀਆਂ ਲਾ ਕੇ ਬੈਠ ਗਏ। ਉਹਨਾਂ ਦੀਆਂ ਅੱਖਾਂ ਅੱਗੇ ਸਤਿਗੁਰੂ ਜੀ ਦਾ ਚਿਹਰਾ ਸੀ। ਸਤਿਨਾਮ ਵਾਹਿਗੁਰੂ ਦਾ ਸਿਮਰਨ ਹਿਰਦਾ ਕਰਦਾ ਸੀ, ਕਿਉਂਕਿ ਪੰਡਤ ਸ਼ਿਵਦੱਤ ਨੇ ਉਹਨਾਂ ਨੂੰ ਇਹੋ ਕੁਝ ਦੱਸਿਆ ਸੀ। ਸੱਚਾ ਪਿਆਰ ਦੂਸਰੇ ਦੇ ਹਿਰਦੇ ਨੂੰ ਖਿੱਚ ਪਾਉਂਦਾ ਹੈ। ਭਗਤ ਤੇ ਭਗਵਾਨ ਤਾਂ ਪਿਆਰ ਡੋਰੀ ਨਾਲ ਖਿੱਚੇ ਹੋਏ ਦੂਰ-ਦੂਰ ਚਲੇ ਜਾਂਦੇ ਹਨ। ਪ੍ਰਹਿਲਾਦ ਨੇ ਯਾਦ ਕੀਤਾ ਤਾਂ ਥੰਮ੍ਹ ਪਾੜ ਕੇ ਨਰਸਿੰਘ ਦਾ ਅਵਤਾਰ ਧਾਰ ਲਿਆ ਸੀ। ਬਾਲ ਪ੍ਰੀਤਮ ਭਲਾ ਕਿਉਂ ਨਾ ਖਿੱਚਿਆ ਜਾਂਦਾ? ਹੱਥ ਵਿੱਚ ਖੁੰਡੀ ਲੈ ਕੇ ਖੇਡਦੇ ਹੋਏ ਦਾਤਾਰ ਸਾਥੀਆਂ ਸਮੇਤ ਰਾਣੀ ਦੇ ਰਾਜ ਭਵਨ ਅੱਗੇ ਜਾ ਪੁੱਜੇ। ਝੱਕੇ ਨਹੀਂ, ਰੁਕੇ ਨਹੀਂ, ਨਿਡਰ ਮਸਤ ਹਾਥੀ ਵਾਂਗ ਝੂਮਦੇ ਹੋਏ ਅੰਦਰ ਚਲੇ ਗਏ। ਡਿਉਢੀ, ਬਰਾਂਡੇ ਤੇ ਵਿਹੜੇ ਲੰਘਦੇ ਹੋਏ ਉਸ ਸਥਾਨ 'ਤੇ ਜਾ ਪੁੱਜੇ, ਜਿੱਥੇ ਰਾਣੀ ਕੁਸ਼ ਦਾ ਆਸਣ ਵਿਛਾ ਕੇ ਬੈਠੀ ਹੋਈ ਇਕਾਗਰ ਚਿੱਤ ਸਮਾਧੀ ਵਿੱਚ ਸੀ।
ਸੁਰਤ ਬਾਲੇ ਪ੍ਰੀਤਮ ਦੇ ਚਰਨਾਂ ਨਾਲ ਜੁੜੀ ਹੋਈ ਸੀ। ਉਸ ਨੂੰ ਨਹੀਂ ਪਤਾ ਲੱਗਾ ਕਿ ਜਿਸ ਦੀ ਢੂੰਡ ਕਰ ਰਹੀ ਹੈ, ਜਿਸ ਨੂੰ ਘਰ ਸੱਦਣ ਵਾਸਤੇ ਤਰਲੋ ਮੱਛੀ ਹੋ ਰਹੀ ਹੈ, ਉਹ ਆਪ ਹੀ ਘਰ ਆ ਪੁੱਜੇ ਹਨ। ਅੰਤਰਯਾਮੀ ਸਤਿਗੁਰੂ ਜੀ ਨੇ ਰਾਜ ਭਵਨ ਦੀਆਂ ਦਾਸੀਆਂ ਨੂੰ ਕੁਝ ਨਹੀਂ ਕਿਹਾ। ਉਹ ਸਿੱਧੇ ਰਾਣੀ ਦੇ ਪਾਸੇ ਗਏ ਤੇ ਮਲਕੜੇ ਜਿਹੇ ਨਿੱਕੇ ਹੱਥਾਂ ਨਾਲ ਰਾਣੀ ਦੇ ਨੇਤਰ ਮੁੰਦ ਦਿੱਤੇ। ਨੇਤਰਾਂ ਉੱਤੇ ਕਰ ਕਮਲਾਂ ਦਾ ਟਿਕਣਾ ਸੀ ਕਿ ਰਾਣੀ ਸਵਾਦੋ ਸਵਾਦ ਹੋ ਗਈ। ਉਸ ਦੇ ਹਿਰਦੇ ਦੀ ਧੜਕਣ ਮੱਠੀ ਹੋਈ। ਉਹਦੇ ਹਿਰਦੇ ਦੀ ਆਵਾਜ਼ ਨੇ ਆਵਾਜ਼ ਦਿੱਤੀ, "ਭੋਲੀ ਰਾਣੀਏ, ਉਹ ਆ ਗਏ, ਉਹ ਆ ਗਏ।" ਨਿਰਾਲੇ ਕੌਤਕ ਕਰਨ ਵਾਲੇ ਬਾਲਾ ਪ੍ਰੀਤਮ ਦੇ ਕੰਨ ਵਿੱਚ ਕਿਹਾ, ਮਾਤਾ ਜੀ। ਇੱਥੋਂ ਸਮਾਪਤ ਕਰਦੇ ਹਾਂ। ਕੋਈ ਬੋਲਣ ਵਿੱਚ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਆਪਦੀ ਅਣਜਾਣ ਬੱਚੀ ਜਾਣ ਕੇ ਇਹਦੋਂ ਅੱਗੇ ਕੱਲ੍ਹ ਨੂੰ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।